ਦਿਆਂਗੇ, ਪਰ ਮੈਨੂੰ ਲੱਗਦਾ ਟੱਕਰ ਦਾ।
ਦੇਖਾਂਗੇ, ਆਕਾਸ਼ ਲੱਗ ਗਿਆ, ਦੁਨੀਆ ਕਹਿੰਦੇ ਇਹਨੂੰ ਚਾਹੁੰਦੀ ਹੈ। ਇਹ ਛੋਟੀ ਉਮਰ ਦੇ ਵਿੱਚ ਵੱਡਾ ਮੱਲ ਬਣ ਗਿਆ। ਸਾਹਮਣੇ ਦੇਖਾਂਗੇ ਸੁਰ ਸਿੰਘੀਏ ਨਾਲ ਸੁਰ ਸਿੰਘੀਏ ਦੀ ਟੱਕਰ।
ਖੁੱਲੇ ਸੱਦੇ ਹੈ 28 ਮਾਰਚ ਏ ਸੁੱਖ ਭੰਗਾਲੇ ਵਾਲਾ, ਪਰ ਕਹਿੰਦੇ ਦੁੱਲਾ ਗੱਗੋ ਬੋਹੇ ਵਾਲਾ ਅੱਜ।
ਅੱਗੇ ਜਦੋਂ ਵਲੌਗ ਬਣਾਇਆ ਤੁਹਾਡਾ ਮੈਂ, ਤੇ ਸੁਖਮਨ ਦੀ ਤਾਬੇ ਦੀ ਗੱਲ ਕੀਤੀ, ਤੇ ਹੁਣ ਆਪਾਂ ਕਿਹੜੇ ਪਲੇਅਰ ਦੀ ਗੱਲ ਕਰਨੀ ਹੁਣ?
ਇਹ ਹੁਣ ਕਾਂਗੇ ਵਾਲਾ ਵੀ ਚੰਗਾ ਪਲੇਅਰ ਵਾ।
ਕਾਂਗੇ ਵਾਲਾ, ਠੀਕ ਆ।
ਨਵਾਂ ਉੱਠਿਆ।
ਉਹ ਸਰਦਾਰ ਜਿਹੜਾ ਕਾਂਗੇ ਵਾਲਾ, ਗੁਰਵਿੰਦਰ ਕਾਂਗਾ।
ਆਹੋ, ਚੰਗਾ ਉੱਠਿਆ। ਉਹਨੇ ਅੱਜ ਆਉਣਾ।
ਆਉਣਾ?
ਆਹੋ, ਉਹਨੇ ਇਹਨਾਂ ਪੈਸੇ ਬੜੇ ਦਿੱਤੇ ਆ।
ਠੀਕ, ਠੀਕ ਆ।
ਉਹਨੇ ਹੀ।
ਦੂਹਲ ਵਾਲਿਆਂ?
ਆਹੋ।
ਠੀਕ, ਦੂਹਲ ਕੋਹਨਾ ਆਪਣੇ ਲਾਗੇ ਪਿੰਡ ਆ, ਦੂਹਲ ਕੋਹਨਾ। ਇਹ ਬਾਬਾ ਜੀ ਹੈਗੇ ਆ ਕਾਲੀ ਸਕੱਤਰ, ਤੁਹਾਡਾ ਨਾਂ ਕੀ ਆ?
ਨਾਂ ਪੋਤਾ ਥਾਣੇਦਾਰ ਆਂਹਦੇ ਆ।
ਅੱਛਾ, ਥਾਣੇਦਾਰ।
ਤੇ ਇਹ ਬਲਵਿੰਦਰ ਸਿੰਘ ਵਾ।
ਬਲਵਿੰਦਰ ਸਿੰਘ? ਠੀਕ ਹੈ, ਇਹਨਾਂ ਦਾ ਪਿੰਡ ਹੈ ਕਾਲੀ ਸਕੱਤਰਾ। ਤੇ ਇਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਸੁਖਮਨ ਚੋਹਲਾ ਸਾਹਿਬ ਬਾਰੇ ਤੇ ਆਪਣੇ ਤਾਬਾ ਸੁਰ ਸਿੰਘ ਬਾਰੇ। ਇਹਨਾਂ ਨੇ ਪਹਿਲੋਂ ਆਪਾਂ ਵਲੌਗ ਪਾਇਆ ਸੀ, ਬਹੁਤ ਹਿੱਟ ਹੋਇਆ ਸੀ ਉਹ। ਤੇ ਵਧੀਆ ਗੱਲ, ਕਬੱਡੀ ਬਾਰੇ ਗੱਲ ਕਰਦੇ, ਵਧੀਆ ਗੱਲ ਕਰਦੇ ਨੇ।
ਹੁਣ ਆਪਦੇ ਮੁੰਡੇ ਨੂੰ ਖਿਡਾਉਂਦਾ ਤਾਬਾ।
ਤੁਹਾਡੀ ਵੀਡੀਓ ਬਣਾਈ ਸੀ ਮੈਂ ਅੱਗੇ, ਤੁਹਾਡਾ ਵਲੌਗ ਪਾਇਆ ਪਹਿਲਾਂ ਮੈਂ ਪਾਇਆ ਸੀ ਨਾ।
ਆਹੋ।
ਮੈਂ ਹੈਗਾ ਸੋਨੀ ਛੰਨਾ ਵਾਲਾ।
ਆਹੋ, ਸੋਨੀ ਛੰਨਾ ਵਾਲਾ ਹੀ।
ਠੀਕ ਆ। ਤੇ ਬੜਾ ਤੁਹਾਡਾ ਜਿਹੜਾ ਹੈਗਾ ਸੀ ਵਲੌਗ ਵਾਇਰਲ ਹੋਇਆ, ਤੁਸੀਂ ਸੁਖਮਨ ਦੀ ਗੱਲ ਕੀਤੀ, ਤਾਬੇ ਦੀ ਗੱਲ ਕੀਤੀ ਸੀ।
ਆਹੋ।
ਠੀਕ ਹੈ, ਵਧੀਆ ਗੱਲ ਹੈ ਤੁਸੀਂ ਕੀਤੀ ਗੱਲ, ਤੇ ਲੋਕਾਂ ਸੁਣਿਆ ਤੁਹਾਡਾ।
ਸੁਣਿਆ, ਸੁਣਿਆ।
ਤੇ ਹੁਣ ਆਪਾਂ ਫੇਰ ਆਪਾਂ ਵਲੌਗ ਪਾਉਣਾ, ਠੀਕ ਆ।
ਹਾਂ।
ਤੁਹਾਨੂੰ ਹੋਰ ਕੋਈ ਪਲੇਅਰ ਕਿਹੜਾ ਚੰਗਾ ਲੱਗਦਾ ਆਪਣੇ ਪੰਜਾਬ ਚੋਂ, ਮਾਝੇ ਚੋਂ?
ਮਾਝੇ ਨੂੰ ਇਹੋ ਹੀ ਚੰਗਾ, ਇਹ ਹੁਣ ਨਵਾਂ ਉੱਠਿਆ ਏ। ਅੱਛਾ। ਜਦੋਂ ਦੱਸਿਆ।
ਕਿਹੜਾ?
ਕਾਂਗੇ ਵਾਲਾ।
ਗੁਰਵਿੰਦਰ ਕਾਂਗਾ?
ਆਹੋ, ਇਹ ਨਵਾਂ ਉੱਠਿਆ।
ਠੀਕ, ਠੀਕ, ਠੀਕ ਹੈ। ਹੋਰ ਕੋਈ ਆਪਣੇ ਇੱਧਰੋਂ ਮਾਝੇ ਦਾ?
ਮਾਝੇ ਦਾ ਜਾਂ ਤਾਂ ਇਹ ਹੁਣ ਮੰਗੀ ਨਹੀਂ ਆ।
ਅੱਛਾ, ਅੱਛਾ।
ਇਹ ਚੰਗੇ ਆ।
ਠੀਕ, ਠੀਕ।
ਜਾਦੇ ਨੇ।
ਠੀਕ ਹੈ।
ਇਹ ਚੰਗਾ ਖੇਡਦੇ ਆ।
ਜਾਦੇ ਸੁਰਖਪੁਰੀਏ ਨੇ?
ਆਹੋ, ਇਹ ਚੰਗਾ ਮੈਚ ਖੇਡਦੇ।
ਜਾਦਾ ਯੋਧਾ?
ਆਹੋ, ਇਹ ਚੰਗਾ ਮੈਚ ਖੇਡਦੇ।
ਠੀਕ, ਠੀਕ, ਠੀਕ ਹੈ, ਠੀਕ ਹੈ। ਤੇ ਅੱਜ ਕੱਲ੍ਹ ਜਿਹੜੀ ਟੀਮ ਹੁਣ ਵਧੀਆ ਟੀਮ ਕਿਹੜੀ ਖੇਡ ਰਹੀ ਹੈ?
ਵਧੀਆ ਤਾਂ ਖੇਡਦਾ ਲੱਧੂ ਪ੍ਰੀਤ ਵਾਲਾ।
ਅੱਛਾ, ਅੱਛਾ, ਅੱਛਾ।
ਉਹ ਚੰਗਾ ਖੇਡਦਾ।
ਇਹ ਆਪਣੇ ਨਵੇਂ ਮੁੰਡੇ ਬਾਰੇ ਤੁਸੀਂ ਕੀ ਕਹਿੰਦੇ, ਨਵੇਂ ਟੀਮ ਮੁੰਡਿਆਂ ਬਾਰੇ, ਨਵੇਂ ਜਿਹੜੇ ਛੋਟੇ ਗਾਂਹ ਹੁਣ?
ਇਹ ਗੱਫਾ ਪਾਣੀ।
ਠੀਕ, ਠੀਕ ਹੈ। ਹੋਰ ਕਿਹੜਾ ਤੁਹਾਡੇ ਇਲਾਕੇ ਦਾ ਪਲੇਅਰ ਕਿਹੜਾ ਇੱਧਰ ਦਾ ਚੰਗਾ ਕੋਈ ਵਧੀਆ?
ਇਹ ਇੱਧਰ ਦਾ ਚੰਗਾ ਤਾਂ ਮਹਾਂਵੀਰ ਵਾ।
ਮਹਾਂਵੀਰ?
ਆਹੋ।
ਤੁਹਾਡੇ ਪਿੰਡ ਦਾ ਮੁੰਡਾ?
ਉਹ ਇੱਥੇ ਇੱਕ ਨਾ ਨਹੀਂ ਫੜਿਆ ਗਿਆ, ਬੜੇ ਬੜੇ ਭਲਵਾਨ ਆਏ।
ਤੁਹਾਡੇ ਪਿੰਡ ਜਿਹੜਾ ਮੈਚ ਆਇਆ ਕਾਲੀ ਸਕੱਤਰੇ?
ਆਹੋ।
ਉੱਥੇ ਤੁਹਾਡੇ ਪਿੰਡ ਵਧੀਆ ਖੇਡਿਆ ਮਹਾਂਵੀਰ।
ਅਸੀਂ NRI ਭਰਾਵਾਂ ਦਾ ਚੇਚੇ ਤੌਰ ਤੇ ਸਤਿਕਾਰ ਕਰਦੇ ਹਾਂ। ਗੁਰੂ ਪਾਤਸ਼ਾਹ ਸਾਹਿਬ ਜੀ ਉਹਨਾਂ ਵੀਰਾਂ ਨੂੰ ਚੜ੍ਹ, ਦਵਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਸਤਿਕਾਰ ਹੈ। ਗੁਰਸੇਵਕ ਸਿੰਘ ਜੀ UK, Gurvel UK, Gursharan USA।
ਇਹ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੈ। ਬੇਨਤੀ ਹੈ, ਟੀਮਾਂ ਜਲਦੀ ਆਉਣਗੀਆਂ। ਇਧਰ ਕਹਿੰਦੇ ਸੋਨੀ, ਕਹਿੰਦੇ ਛੰਨਾ ਵਾਲਾ ਵੀ ਆਇਆ, ਜਿਹਨੇ ਅੱਜ ਦੇ ਮੈਚ ਦੀਆਂ ਜਿਹੜੀਆਂ ਅਪਡੇਟਾਂ ਕੱਟ ਕੱਟ ਕੇ ਪਾਉਣੀਆਂ ਹੈ, ਵੀਰ ਦਾ ਧੰਨਵਾਦ। ਇਹਦੀ ਯਾਰੀ ਕਹਿੰਦੇ ਵੱਡੇ ਵੱਡੇ ਪ੍ਰਮੋਟਰਾਂ ਦੇ ਨਾਲ, ਰਮਨ ਕਲੇਰ ਦੇ ਨਾਲ, ਮਿੰਟੂ ਨੰਬਰਦਾਰ ਕੈਨੇਡਾ ਕਹਿੰਦੇ ਯਾਰਾਂ ਦਾ ਯਾਰ ਹੈ। ਮਹਾਨ ਪ੍ਰਮੋਟਰਾਂ ਦੇ ਨਾਲ ਸੋਹਣੀ ਤੇਰੀ ਯਾਰੀਆਂ ਦੇ ਚਰਚੇ ਜੁਗ ਜੁਗ ਸੀ। ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ
ਐਂਟਰੀ ਗੇਟ ਵੱਲ ਝਾਤ ਮਾਰੀ ਤੇ ਨੌਜਵਾਨ ਸ਼੍ਰੀ ਅਨੰਦਪੁਰ ਸਾਹਿਬ। ਅੰਕਾਂ ਦਾ ਵੇਰਵਾ 25-25 ਨੰਬਰ ਦੋਵਾਂ ਟੀਮਾਂ ਦੇ ਬਰਾਬਰ ਨੇ। ਜਿਨ੍ਹਾਂ ਨੂੰ ਇੱਥੋਂ ਤੱਕ ਦੀ ਖੇਡ ਵਧੀਆ ਲੱਗੀ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਤੇ ਅੱਧਾ ਪੁਆਇੰਟ ਜਿਹੜਾ ਸੁਰ ਸਿੰਘ ਬੈਂਕੇ ਦੀ ਟੀਮ ਦਾ ਉੱਪਰ ਹੈ, ਅੱਧਾ ਪੁਆਇੰਟ ਜਿਹੜਾ ਸੁਰ ਸਿੰਘ ਬੈਂਕੇ ਦੀ ਟੀਮ ਦਾ ਉੱਪਰ ਹੈ। ਲਓ ਸਾਹਮਣੇ ਦੇਖਾਂਗੇ, ਪੈਂਦੀ ਹੋਈ ਰੇਡ ਤੇ ਟੱਕਰ ਜੈਦੀਪ ਦੇ ਨਾਲ। ਇਹ ਬਾਜੂ ਭਲਵਾਨ ਦੇ ਪਿੰਡ ਦਾ, ਜਿਹੜੇ ਪਿੰਡ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਸਾਹਿਬ ਜੀਆਂ ਦੀਆਂ ਮਿਹਰਾਂ ਨੇ। ਸਾਹਮਣੇ ਦੇਖਾਂਗੇ ਅੰਕ ਜਿਹੜਾ ਤੋੜ ਚੁੱਕਿਆ। ਇਧਰ ਜੀਵਨ ਦੀ ਰੇਡ, ਬੋਲ ਸੰਧੂ ਸਾਹਿਬ ਜੀ
ਲੋ ਕਹਿੰਦੇ ਜੀਵਨ ਕਹਿੰਦੇ ਘਰਕੇ ਵਾਲੇ ਨੇ ਕਬੱਡੀ ਪਾ ਦਿੱਤੀ। ਮੁੰਡਾ ਖੇਡਿਆ ਯੂਰਪ ਦੇ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਾਉਣ ਵਾਲਾ। ਉਹ ਕਹਿੰਦੇ ਅੱਜ ਦੂਹਲ ਕੋਹਨਾ ਦੇ ਵਿੱਚ ਆਇਆ ਹੋਇਆ। ਇਹ ਟੱਕਰ ਸਿਰੇ ਦੀ, ਸਿਰੇ ਦੀ ਟੱਕਰ। ਹਰਜੇ ਪਾਸੇ ਉਹ ਕੁੰਡੀਆਂ ਦੇ ਸਿੰਗ ਫਸ ਗਏ। ਸੁੱਖ ਪੰਘਾਲੇ ਵਾਲਾ, ਇਹ ਵੀ ਯੂਰਪ ਖੇਡਿਆ, ਇਕੱਠੇ ਇੱਕੇ ਜਹਾਜ਼ ਤੇ ਗਏ। ਚੱਕ ਸਿਕੰਦਰ ਵਾਲਾ, ਇਹ ਸ਼ਾਹਕੋਟ ਵੱਲੋਂ ਮੇਜਰ ਲੀਗ ਦੇ ਵਿੱਚ ਪੱਕੇ ਤੌਰ ਤੇ ਖੇਡਣ ਵਾਲਾ। ਅੱਜ ਕਹਿੰਦੇ ਸੰਦੀਪ ਨੰਗਲ ਅੰਬੀਏ ਵਾਲੇ ਦੀ ਬਰਛੀ ਦੀ ਵੀ ਗੱਲ। ਏ ਆਕਾਸ਼ ਸੁਰ ਸਿੰਘ ਵਾਲਾ, ਪਰ ਸੁੱਖਾ ਕਹਿੰਦੇ ਸਰਬ ਕੋਟੀਏ ਦਾ ਕੀ ਫੈਸਲਾ ਹੈ? ਪੁਆਇੰਟ ਜਿਹੜਾ
ਰੇਡਰ ਨੇ ਜੋੜ ਦਿੱਤਾ। ਸਾਨੂੰ ਸਾਰੀ ਜ਼ਿੰਦਗੀ ਸੱਜਣਾ ਓਏ ਤੇਰੀ ਸੰਦੀਪ ਦੀਆਂ ਵੱਡੀਆਂ ਘਾਟਾਂ ਨੇ, ਚੋਹਲਾ ਸਾਹਿਬ ਦੇ ਸੁਖਮਨ ਦੀਆਂ। ਗੋਪੀ ਦੇ ਨਾਲ ਜੋੜੀ ਪ੍ਰਸਿੱਧ ਰਹੀ ਹੈ। 2000 ਅਮਰੀਕਾ ਵਾਲਾ ਗੁਰਪ੍ਰਤਾਪ ਰੱਖਦੇ ਆ। ਗੋਪੀ ਦੇ ਜਿੰਨੇ ਜੱਫੇ ਓਨੇ 2-2000 ਦਿੱਤੇ ਜਾਣੇ ਆ। ਆ ਗਿਆ ਤੇਜ, ਜਿਵੇਂ ਰਾਵੀ ਵਗਦੀ ਹੈ, ਕਿਸੇ ਦੇ ਪੱਟ ਸੋਹਣੇ, ਕਿਸੇ ਦੀ ਛਾਤੀ ਫੱਬਦੀ ਹੈ, ਕਿਸੇ ਦੇ ਪੱਟ ਸੋਹਣੇ, ਕਿਸੇ ਦੀ ਛਾਤੀ ਫੱਬਦੀ ਹੈ। ਆਓ ਸਾਹਮਣੇ ਦੇਖਾਂਗੇ, ਆਕਾਸ਼ ਲੱਗ ਗਿਆ, ਦੁਨੀਆ ਕਹਿੰਦੇ ਇਹਨੂੰ ਚਾਹੁੰਦੀ ਹੈ। ਇਹ ਛੋਟੀ ਉਮਰ ਦੇ ਵਿੱਚ ਵੱਡਾ ਮੱਲ ਬਣ ਗਿਆ। ਸਾਹਮਣੇ ਦੇਖਾਂਗੇ ਸੁਰ ਸਿੰਘੀਏ ਨਾਲ ਸੁਰ ਸਿੰਘੀਏ ਦੀ ਟੱਕਰ। ਇਸ ਇਲਾਕੇ ਦਾ ਵੱਡਾ ਸਟਾਪਰ ਲਾਖਣੇ ਦਾ ਹਰਚੰਦ ਵੀ ਇਸ ਖੇਡ ਮੇਲੇ ਦਾ ਆਨੰਦ ਮਾਣ ਰਿਹਾ। ਸ਼ੋਅ ਮੈਚ ਖੇਡਿਆ ਜਾਵੇਗਾ, ਉੱਥੇ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ।
ਚੋਟੀ ਦਾ ਸ਼ੋਅ ਮੈਚ ਖੇਡਿਆ ਜਾਣਾ 28 ਕਹਿੰਦੇ ਮਾਰਚ ਨੂੰ ਲਾਖਣੇ ਦੀ ਧਰਤੀ ਤੇ ਸੰਗਤ ਵੱਲੋਂ ਖੁੱਲ੍ਹੇ ਸੱਦੇ ਹੈ 28 ਮਾਰਚ। ਏ ਸੁੱਖ ਪੰਘਾਲੇ ਵਾਲਾ, ਪਰ ਕਹਿੰਦੇ ਦੁੱਲਾ ਗੱਗੋ ਬੋਹੇ ਵਾਲਾ ਅੱਜ ਉਹ ਕਹਿੰਦੇ ਸੁੱਖੇ ਨੇ ਕਬੱਡੀ ਪਾ ਦਿੱਤੀ ਹੈ। ਉਹ ਕਹਿੰਦੇ ਸ਼ੀਤਾ ਬਲੇਰ ਵਾਲਾ ਪਾਉਂਦਾ ਪਿਆ ਅੱਖਾਂ ਦੇ ਵਿੱਚ ਅੱਖਾਂ, ਨਾਲ ਰਾਜੂ ਕੋਟ ਮੁਹੰਮਦ ਵਾਲਾ ਤੇ ਨਾਲ ਜਸ਼ਨ। ਏ ਸ਼ੀਤਾ ਬਲੇਰ ਵਾਲਾ, ਸਰਦਾਰ ਹਰਚੰਦ ਸਿੰਘ ਦਾ ਪੁੱਤ, ਉਹ ਯੂਰਪ ਦੇ ਮੈਦਾਨਾਂ ਦੇ ਵਿੱਚ ਖੁੱਤੀ ਪਾਉਣ ਵਾਲਾ ਮੁੰਡਾ ਕਹਿੰਦੇ ਪੀਕ ਤੇ ਜਾਂਦਾ। ਲੈ ਵੀ ਪਾ ਨੌਜਵਾਨਾਂ ਕਬੱਡੀ, ਜੇ ਫਰੰਦੀਪੁਰੀਆ ਸਾਹਮਣੇ ਹੋ ਜਾਵੇ, ਦਰਸ਼ਕੋ ਤਾੜੀਆਂ ਲਾਓ, ਫਰੰਦੀਪੁਰੀਆ ਸਾਹਮਣੇ ਹੋ ਜਾਵੇ। ਆਓ ਖੇਡ ਦੇ ਮੈਦਾਨ ਦੇ ਵਿੱਚ।
ਲਓ ਸਾਹਮਣੇ ਨੀਰੀ ਫਗਾਨਾ ਵਾਲਾ, ਕਿ ਭੇਜੇ ਪਾਤਸ਼ਾਹ ਅੱਜ ਹੋਲੀ ਵੀ ਮਨਾ ਕੇ ਹਟਿਆ। ਬੱਬੇ ਉਹ ਕਹਿੰਦੇ ਹੁੰਦੇ ਨੇ ਸਿਆਣੇ, ਰੰਗ ਪਾਉਣ ਵਾਲਿਆਂ ਤੋਂ ਨਾ ਡਰੋ, ਰੰਗ ਵਟਾਉਣ ਵਾਲਿਆਂ ਤੋਂ ਡਰੋ, ਜਿਹੜੇ ਕੋਈ ਪਤਾ ਨਹੀਂ ਕਿਹੜੇ ਵੇਲੇ ਰੰਗ ਵਟਾ ਜਾਣ, ਕੋਈ ਪਤਾ ਨਹੀਂ ਕਿੱਥੇ ਬਦਲ ਜਾਣ, ਕਿੱਥੇ ਧੋਖਾ ਦੇ ਜਾਣ। ਆ ਚੋਲਾ ਸਾਹਿਬ ਵਾਲਾ ਬਾਪੂ ਚੈਂਚਲ ਸਿੰਘ ਦਾ ਪੁੱਤਰ ਨੰਬਰ ਜੋੜ ਗਿਆ।
ਚੋਲੇ ਬਾਲ ਨੂੰ ਬੜਾ ਪਿਆਰ ਕਰਦੇ ਸੀ। ਉਹ ਤਾੜੀ ਇੱਕ ਵਾਰੀ ਹੋਰ ਤੋਂ ਲਾ ਦਿਓ। ਆਹ ਤਾੜੀਆਂ ਵੱਜੀ। ਏ ਜੱਗੂ ਯੱਗੂ ਯੱਗੂ ਢਾਈ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ।
ਜੱਲੇ ਮਲਾਹ ਦੇ ਇਲਾਕੇ ਦਾ ਕਬੱਡੀ ਪਾ ਰਿਹਾ ਦੋਨਾਂ ਬੁਲਾਰਿਆਂ ਦੇ ਲਈ ਸਵੀਡਨ ਤੋਂ ਸਾਡੇ ਹੀਰੇ ਭਾਜੀ ਉਹਨਾਂ ਨੇ ਵੱਡਾ ਮਾਣ ਬਖਸ਼ਿਆ ਹੈ। ਉਹਦੇ ਹਿੱਸੇ ਦੇ ਵਿੱਚ ਜੋੜ ਚੁੱਕਿਆ ਹੈ। ਸਾਹਮਣੇ ਦੇਖਾਂਗੇ ਮੈਸਮਪੁਰੀਆ ਪੰਮਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਖਿਡਾਰੀਆਂ ਦੇ ਵਿੱਚੋਂ ਫਰੰਦੀਪੁਰੀਆ ਗੋਪੀ ਵੀ ਤਿਆਰ ਹੈ, ਨਾਲ ਕਹਿੰਦੇ ਉਹਦਾ ਚੇਲਾ ਇੱਕ ਕੰਨੀ ਦੇ ਉੱਪਰ ਖੜਾ ਆ ਲੱਗ ਗਿਆ ਗੋਪੀ ਪਰ ਸਾਹਮਣੇ ਦੇ। ਬਹੁਤ ਬਹੁਤ ਧੰਨਵਾਦ ਹੈ। ਆ ਗਿਆ ਗੁਲਜ਼ਾਰੀ।
ਉਹ ਗਲਿਆਰੀ ਆ ਗਿਆ ਹੀਰਾ ਸਵੀਡਨ ਵੀਰ ਦਾ ਧੰਨਵਾਦ, ਬੜਾ ਪਿਆਰ ਕਰਦਾ ਕਬੱਡੀ ਨੂੰ। ਰਾਜ ਇਟਲੀ ਭਰਾ ਦਾ ਧੰਨਵਾਦ। ਇਧਰ ਕਹਿੰਦੇ ਗੁਰਸ਼ਰਨ USA, Gurvel
ਆਕਾਸ਼ ਸੁਰ ਸਿੰਘ ਵਾਲੇ ਦੇ ਦੋ ਜੱਫੇ ਜਿਹੜੇ 3000 ਦੇ ਹੋਣਗੇ ਗੁਰਪ੍ਰਤਾਪ ਅਮਰੀਕਾ ਵੱਲੋਂ, ਤੇ ਨਾਲ ਸਾਡਾ ਮਨਦੀਪ ਸਿੰਘਾਪੁਰੀਆ। ਇਹ ਭਰਾ ਵਾਲਿਆਂ ਲੱਗ ਟੁੱਟ ਕੇ ਵੀ ਨੌਜਵਾਨ ਹੈ। ਇੱਧਰ ਦੁੱਲਾ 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 ਸੁਰਖਪੁਰੀਏ, ਦੁੱਲੇ ਨੂੰ ਕਬੱਡੀ ਦਾ ਡਾਇਮੰਡ ਆਖਿਆ ਗਿਆ, ਇੱਕ ਕਹਿੰਦੇ ਮੱਚ ਦਾ ਅੰਗਿਆਰ ਆਖਿਆ ਗਿਆ ਬੱਗੇ ਪਿੰਡ ਦੇ ਦੁੱਲੇ ਨੂੰ। ਇੱਕ ਸ਼ਹੀਦਾਂ ਵਾਲਾ ਦੁੱਲਾ ਹੈ, ਇੱਕ ਆਹ ਦੁੱਲਾ ਨੌਜਵਾਨ ਦੇਖਾਂਗੇ, ਇਹ ਵੀ ਮਾਝੇ ਵਾਲਾ ਦੁੱਲਾ ਹੈ, ਪਰ ਸਾਹਮਣੇ ਦੇਖਾਂਗੇ ਆਹ ਫਰੰਦੀਪੁਰੀਏ ਗੋਪੀ ਦਾ ਚੇਲਾ, ਪ੍ਰਤਾਪੇ ਦਾ ਚੇਲਾ ਸਿਰੇ ਦਾ ਨੰਬਰ ਜੋੜ ਚੁੱਕਿਆ ਹੈ। ਪੰਜਾਬੀ ਮੈਂ ਬੋਲਣ ਤੋਂ ਖੁਸ਼ ਕੇ ਪੁਆਇੰਟ ਕੀਤਾ।
ਵੱਡਾ ਪਿਆਰ ਭੇਜਿਆ। ਲਓ ਕਹਿੰਦੇ ਕਬੱਡੀ ਕਹਿੰਦੇ ਮੁੰਡੇ ਨੇ ਫੇਰ ਪਾਈ ਹੋਈ ਹੈ। ਲੈ ਵੀ ਉਹ ਕਹਿੰਦੇ ਸਾਹਮਣੇ ਜੈਦੀਪ ਪੁੱਟਰ ਪਰਿਵਾਰ ਦਾ ਹੀਰਾ ਹੈ, ਪਰ ਸੁੱਖਾ ਸਰਬਕੋਟੀਆ ਨਹੀਂ ਮੰਨਦਾ, ਸੁੱਖਾ ਸਰਬਕੋਟੀਆ ਨਹੀਂ ਮੰਨਦਾ। ਚਾਰ ਅੱਗੇ ਲਾਏ ਹੋਏ ਸ਼ੀਤਾ ਬਲੇਰ ਵਾਲਾ, ਸ਼ੀਤਾ ਬਲੇਰ ਵਾਲਾ ਸੀਨਾ ਤਾਣਿਆ ਹੋਇਆ। ਇਹ ਖੱਬੇ ਸੱਜੇ ਉਹ ਪੁਆਇੰਟ ਕਹਿੰਦੇ ਵਾਰੀ ਭਰ ਲਈ ਹੈ ਫਰੰਦੀਪੁਰੀਆ। ਉਹ ਲੱਗ ਜਾ ਟੁੱਟ ਕੇ ਤੇਰਾ ਇੱਕੋ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਆਓ ਖੇਡ ਦੇ ਮੈਦਾਨ ਦੇ ਵਿੱਚ
ਫਰੰਦੀਪੁਰੀ ਗੋਪੀ ਦਾ ਚੇਲਾ ਲੱਗ ਗਿਆ ਤੇ ਦੁਨੀਆ ਨੂੰ ਦੱਸਾਂਗੇ ਇਹਦੇ ਲਈ ਵੱਡਾ ਸਰਪ੍ਰਾਈਜ਼ ਹੋਣਾ ਹੈ। ਸਾਹਮਣੇ ਦੇਖਾਂਗੇ ਫਤਾਹਪੁਰੀਆ ਇੱਕ ਵੀ ਰੈਡੀ ਹੈ, ਪਰ ਪਾਣ ਜਿਹੜਾ ਜੀਵਨ ਨੇ ਇਲਾਕੇ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਕਿ ਜਾਵੋ ਨਹੀਂ ਕਿ ਮੋੜ ਲਿਆਵੋ, ਅੱਜ ਗਿਆ ਮੇਰੇ ਨਾਲ ਲੜਕੇ, ਅੱਲਾ ਕਰੇ ਮੁੜ ਆਵੇ ਸੋਹਣਾ, ਦੇਵਾਂ ਜਾਨ ਕਦਮਾਂ ਵਿੱਚ ਧਰ ਕੇ, ਕਦਮਾਂ ਵਿੱਚ ਧਰ ਕੇ। ਇਧਰਲੀ ਸਾਈਡ ਦੇਖਾਂਗੇ ਕਮੋੜ ਢਾਈ ਵਾਲਾ ਇੰਦਰਜੀਤ
ਇੰਦਰਜੀਤ ਹੈ, ਇੰਦਰਜੀਤ ਦੇ ਪਿੱਛੇ ਪਿੱਛੇ ਘਰਿਆਲੇ ਕਬੱਡੀ ਕੱਪ ਦਾ ਤਿਆਰ।
ਖੁੱਤੀ ਪਾਉਣ ਨੂੰ ਜੱਟ ਫੇਰ ਆ ਤਿਆਰ, ਖੁੱਤੀ ਪਾਉਣ ਨੂੰ ਕਿਹੜੀ ਫਗਾਨਾ ਵਾਲਾ ਸਾਬਾ ਕਬੱਡੀ ਪਾ ਰਿਹਾ। ਗਵਾਂਢ ਪਿੰਡ ਹੈ ਰਣਜੀਤ ਸਾਡੇ ਗਿੱਲ ਭਰਾ ਦਾ, ਪਰ ਗੋਪੀ ਗੋਪੀ ਗੋਪੀ।
ਤੇ ਸਾਬਾ, ਟੱਕਰ ਸ਼ੇਰਾਂ ਦੀ, ਬੱਬਰ ਸ਼ੇਰ ਭਿੜਦੇ ਆ। ਏ ਬੱਲੇ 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 ਬੱਲੇ, ਸਾਬਾ ਤੇ ਗੋਪੀ, ਮਾਹੌਲ ਗਰਮ ਹੋ ਗਿਆ, ਦੁਨੀਆ ਆਨੰਦ ਮਾਣਦੀ ਏ। ਹੰਦਿਆਂ ਦੇ ਦਰਮਿਆਨ ਖੜਕਾ ਧੜਕਾ, ਉਹ ਬੱਲੇ ਓ ਸਾਬਿਆ। ਮੈਂ ਆਖਿਆ ਸਾਬਿਆ ਕੋਈ ਗੱਲ ਨਹੀਂ, ਭਾਵੇਂ ਗੈਪ ਬਾਅਦ ਵਾਪਸੀ ਕੀਤੀ। ਤੋਂ ਐਲਾਨ ਕਰਵਾਉਂਦੇ ਆ, ਤੇਜਪਾਲ ਦੀਆਂ ਦੋ ਕਬੱਡੀਆਂ ਜਿਹੜੀਆਂ 1000 ਦੀਆਂ ਹੋਣਗੀਆਂ। ਪਹਿਲੀ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ, ਦੇਖਾਂਗੇ। ਆਹ ਨੌਜਵਾਨ ਕਹਿੰਦੇ ਸੁਰ ਸਿੰਘ ਪਿੰਡ ਦਾ ਇਸ ਵੇਲੇ ਆਉਣ ਵਾਲੇ ਸਮੇਂ ਦਾ ਵੱਡਾ ਸਟਾਰ ਜਸਕਰਨ ਵੀਰ ਆਇਆ ਤੇ ਨਾਲ ਜਰਨੈਲ ਮੱਲੀ ਸਾਡਾ ਇੰਗਲੈਂਡ ਤੋਂ ਆਇਆ ਕਿ ਮਿਹਰ ਬਾਬੇ ਦੀ ਹੋਈ ਹੈ ਤੇ ਕਈਆਂ ਨੂੰ ਸਾੜੇ ਹੋ ਗਏ ਤੇ ਮੱਲੀ ਜਰਨੈਲ ਹੁਣੀ ਮਾੜੇ ਹੋ ਗਏ। ਆ ਲੱਗ ਗਿਆ ਗੋਪੀ, ਲੱਗ ਗਿਆ ਗੋਪੀ, ਦੁਨੀਆ ਪੈ ਗਈ ਸੱਚੀ। ਇਹ 2000 ਗੁਰਪ੍ਰਤਾਪ ਅਮਰੀਕਾ ਵੱਲੋਂ, ਰਾਜ ਇਟਲੀ ਵੱਲੋਂ ਦਿੱਤਾ ਜਾਣਾ। ਇਹ ਗੋਪੀ ਤੇ ਪੰਮਾ, ਗੋਪੀ ਤੇ ਪੰਮਾ, ਆ ਬੱਲੇ ਬੱਲੇ ਹੁੰਦੀ ਹੋਈ। ਨੰਬਰ ਪੰਮੇ।
ਗੋਪੀ ਦਾ ਸਨਮਾਨ 11,000 ਦੀ ਨਗਦ ਰਾਸ਼ੀ ਦੇ ਨਾਲ ਰਾਜ ਇਟਲੀ, ਪ੍ਰਿੰਸ ਇਟਲੀ ਤੇ ਪ੍ਰਭ ਜੈਤੋ ਸਰਜਾ, ਇਹਨਾਂ ਭਰਾਵਾਂ ਵੱਲੋਂ ਵੱਡਾ ਸਨਮਾਨ। ਆ ਕਹਿੰਦੇ ਜੋਬਨ ਚੋਹਲਾ ਸਾਹਿਬ ਵਾਲਾ ਕਿ ਤੈਨੂੰ ਜੋਬਨ ਚੜ੍ਹਿਆ ਕਿੱਕਲੀ ਪਾ ਕੇ, ਕਿੱਕਲੀ ਪਾ ਕੇ, ਪਰ ਸੁੱਖਾ ਸਰਬ ਕੋਟੀਏ ਦਾ ਫੈਸਲਾ ਹੈ।
ਕਿ ਨੰਬਰ ਜਿਹੜਾ ਰੇਡਰ ਨੇ ਜੋੜ ਯਾਰ ਜਿਹੜੇ ਇਹਨਾਂ ਭਰਾਵਾਂ ਵੱਲੋਂ ਆਏ ਆ। ਫਰੰਦੀਪੁਰੀਏ ਗੋਪੀ ਦਾ ਚੇਲਾ ਲੱਗੇਗਾ ਤੇ ਸਾਡੇ ਆਸਟ੍ਰੇਲੀਆ ਵਾਲੇ ਭਰਾ ਨੇ ਇੱਕ ਚੀਜ਼ ਅਨਾਉਂਸ ਕਰਾਈ ਹੈ, ਵੱਡੀ ਚੀਜ਼ ਹੈ, ਹਰ ਇੱਕ ਦੀ ਮੰਗ ਹੁੰਦੀ ਹੈ। ਆ ਫਤਾਹਪੁਰੀਆ ਲੱਗ ਜਾ ਟੁੱਟ ਕੇ, ਦੁਨੀਆ ਨੂੰ ਦੱਸੀਏ ਆਹ ਗੋਪੀ ਦਾ ਚੇਲਾ ਹੈ ਤੇ ਸਾਡਾ ਲਵ ਰੂਪ ਸਿੰਘ ਸੇਖੋਂ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ। ਉਹ ਆਖਦਾ ਆਪਾਂ ਫਤਾਹਪੁਰੀਏ ਏਕਮ ਨੂੰ ਆਈਫੋਨ ਗਿਫਟ ਵਜੋਂ ਦੇਣਾ। ਤਾੜੀਆਂ ਮਾਰ ਦਿਓ ਜ਼ੋਰਦਾਰ।
ਤਾੜੀਆਂ ਮਾਰਦੇ ਲਵ ਰੂਪ।
ਮੈਂ ਇਸੇ ਦੀ ਉਡੀਕ ਕਰ ਰਿਹਾ ਸਾਂ ਕਿ ਗੋਪੀ ਦਾ ਚੇਲਾ ਲੱਗੇ ਤੇ ਫਿਰ ਬੱਬਿਆ ਦੱਸੀਏ ਦੁਨੀਆ ਨੂੰ। ਗਰਾਊਂਡ ਦੇ ਵਿੱਚ ਅਵਤਾਰ ਭਾਜੀ ਪਾਣੀ ਪਹੁੰਚਦਾ ਕਰ ਦਈਏ। ਆਹ ਟੱਕਰ ਸਿਰੇ ਦੀ, ਸੁੱਖਾ ਤੇ ਆਕਾਸ਼। ਆਹ ਬੱਲੇ ਬੱਲੇ ਦੇਖਾਂਗੇ ਕੌਣ ਕਰਵਾਵੇਗਾ ਨੰਬਰ ਰੇਡਰ ਦਾ।
ਖੜ ਖੜ ਕੇ ਜੀਵਨ ਕਹਿੰਦੇ ਘੜਕੇ ਵਾਲੇ ਨੇ ਕਬੱਡੀ ਪਾਈ ਹੋਈ ਹੈ, ਸਰੀਰ ਦੇ ਵਿੱਚ ਲਚਕ ਬੜੀ ਹੈ, ਫੁਰਤੀ ਬੜੀ। ਏਕਮ ਫਤਾਹਪੁਰ ਵਾਲਾ ਪਰ ਹੀਰਾ।
ਤੇ ਧੰਨਵਾਦ ਕਰਦੇ ਆ ਚੱਕ ਸਿਕੰਦਰ ਦਾ ਗੁਲਜ਼ਾਰੀ, NRI sports kabaddi club Belgium ਦੀ ਟੀਮ ਦੇ ਲਈ। ਆਹ ਮੁੰਡਾ ਕਹਿੰਦੇ ਰਿਸ਼ਪਾਲ ਸਿੰਘ ਪਾਲੇ ਮਾਣੋ ਚਾਲ ਉਹਨਾਂ ਦੇ ਲਈ ਖੇਡਿਆ। ਮਨਰੂਪ ਸਪੇਨ, ਜਗਰੂਪ ਸਪੇਨ ਮਾਣ ਕਰਦੇ ਆ। ਇਹ ਤੇਜਾ ਸਿੰਘ ਵਾਲੇ ਗੋਪੀ ਦਾ ਯਾਰ ਆਹ ਕਬੱਡੀ ਪਾ ਕੇ ਅੰਕ ਜੋੜੇਗਾ ਕਿ ਨਹੀਂ? 30 ਸੈਕਿੰਡ ਦੀ ਖੇਡ ਬੀਤਦਾ ਹੈ ਸਮਾਂ। ਕਿਆ ਬਾਤ ਹੈ ਵੀ। ਆਸ ਕਰਦੇ ਆ ਅੰਬਾ ਸਾਡਾ ਜਲਦ ਤੰਦਰੁਸਤ ਹੋਵੇ ਔਰ ਨੌਜਵਾਨ ਦੇ ਹਲਕੀ ਚੋਟ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਬਣਾ ਕੇ ਰੱਖਣ ਇਹਨਾਂ ਵੱਡਿਆਂ ਮੱਲਾਂ ਦੇ ਉੱਪਰ। ਔਰ ਰੇਡ, ਬੱਲੇ ਬੱਲੇ ਗੋਪੀ, ਗੋਪੀ, ਗੋਪੀ ਦਾ ਚੇਲਾ, ਗੋਪੀ ਦਾ ਚੇਲਾ। ਇੱਕ ਪਾਸੇ ਦੁੱਲਾ, ਇੱਕ ਪਾਸੇ ਗੋਪੀ ਦਾ ਚੇਲਾ। ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਮੇਲਾ ਲੁੱਟੇਗਾ ਦੂਹਲ ਕੋਹਨੇ ਦੀ ਧਰਤੀ ਤੇ ਦੇਖਾਂਗੇ। ਨੰਬਰ ਇੱਥੇ ਰੱਖ।
ਆਓ ਦੁੱਲਿਆ, ਜੁਗ ਜੁਗ ਢਿੱਲੋਂ ਨੂੰ ਢਿੱਲੋਂ ਢੋਲਣ ਵਾਲਾ, ਵੀਰਾਂ ਦਾ ਪਿਆਰ ਬੜਾ।
ਵਾਹ ਬਈ ਦੁੱਲਿਆ।
ਬਾਬਾ ਚਾਨਣ ਰਾਜੋਕੇ ਦੀ ਗੱਲ ਚੱਲਦੀ ਹੈ। ਲੈ ਵੀ ਪਾ ਨੌਜਵਾਨਾਂ ਕਬੱਡੀ। ਇਹ ਕਹਿੰਦੇ ਇੰਦਰਜੀਤ ਕੰਬੋ ਢਾਏ ਵਾਲਾ,
ਪਰ ਪੁਆਇੰਟ ਜਿਹੜਾ ਰੇਡਰ ਦੇ ਅਵਤਾਰ ਸਿੰਘ ਜੀਆਂ ਦੇ ਪੁੱਤਰ ਸਾਡੇ ਪਲਵਿੰਦਰ ਭਾਜੀ ਹੁਣੀ, ਦਲਵਿੰਦਰ ਵੀਰ ਹੁਣੀ ਓਪਨਕਾਪੁਰ ਤੇ ਗੁਰਪ੍ਰਤਾਪ ਅਮਰੀਕਾ ਦੇ ਵਿੱਚ ਰਹਿੰਦਾ ਸਾਡਾ ਵੀਰ, ਜਿੱਥੇ ਨਿਸ਼ਾਨ ਸੰਧੂ ਨਹੀਂ, ਕਿੰਦਰ ਵੀਰ ਹੁਣੀ, ਜੱਗੇ ਭੁੱਲਰ ਹੁਣੀ, ਹਰਭਜਨ ਹੁਣੀ, ਸਾਡੇ ਵੱਡੇ ਵੀਰ ਤੇ ਹਰਭਜਨ ਸਿੰਘ ਜੀ ਖਹਿਰਾ ਅਮਰੀਕਾ ਦੇ ਸੈਟਲ ਦੇ ਵਿੱਚ ਰਹਿੰਦੇ। ਮਸਤਗੜੀਏ ਭਰਾ ਵੱਡੇ ਮੇਲੇ ਕਰਵਾਉਂਦੇ ਆ ਪਿੰਡ ਦੇ ਵਿੱਚ। ਆਓ ਸਾਹਮਣੇ ਦੇਖਾਂਗੇ, ਚੋਹਲਾ ਸਾਹਿਬ ਪਿੰਡ ਹੈ ਜੱਗੂ ਦਾ। ਆਹ ਇਹ ਨੌਜਵਾਨ ਕਹਿੰਦੇ ਇਸ ਵੇਲੇ ਚੋਟੀ ਦਾ। ਸਵੀਡਨ ਵਾਲੇ ਹੀਰੇ ਭਰਾ ਵੱਲੋਂ 1000 ਦੀ ਦੂਸਰੀ ਕਬੱਡੀ ਪੈਣ ਜਾ ਰਹੀ ਹੈ। ਇਹਦਾ ਸੁਰ ਸਿੰਘ ਪਿੰਡ ਹੈ, ਤੇਜਪਾਲ ਸਿੰਘ ਨਾਮ ਹੈ, ਗਰੀਬੀ ਦੇ ਵਿੱਚੋਂ ਉੱਠ ਰਿਹਾ, ਆਉਣ ਵਾਲੇ ਸਮੇਂ ਦਾ ਅੰਬੇ ਵਾਂਗਰਾ ਵੱਡਾ ਸਟਾਰ ਬਣੇਗਾ। ਫਰੰਦੀਪੁਰੀ ਗੋਪੀ ਦੀ ਟੀਮ ਦੇ ਲਈ ਖੇਡਦਾ ਹੈ ਤੇ
ਪੰਮਾ ਕਹਿੰਦੇ ਮੈਸਨਪੁਰੀਆ ਕਬੱਡੀ ਪਾਉਂਦਾ ਪਿਆ ਐ। ਕਹਿੰਦੇ ਸੋਹਣਾ ਕਹਿੰਦੇ ਪ੍ਰਦਰਸ਼ਨੀ ਸਰੀਰ ਹੈ ਕਿ ਮਹਿਫਲ ਦੀ ਸ਼ਾਨ ਪੰਜਾਬੀ ਸ਼ੇਰ ਨੇ ਗੱਲਾਂ ਨੂੰ। ਏ ਸੁੱਖ ਪੰਘਾਲੇ ਵਾਲਾ, ਇਹ ਟੱਕਰ ਸਿਰੇ ਦੀ ਹੈ, ਉਹ ਟੱਕਰ ਦਾ ਮੁੱਲ ਕੋਈ ਨਹੀਂ, ਪਰ ਪੁਆਇੰਟ ਜਿਹੜਾ ਰੇਡਰ ਦੇ
ਜੱਫਾ ਲਾਉਂਦਾ ਤੇ ਸਵੀਡਨ ਦਾ ਹੀਰਾ ਵੱਡਾ ਵੀਰ ਆਖਦਾ ਸ਼ੀਤਿਆ 1000 ਦਿੱਤਾ ਜਾਣਾ, ਲੱਗ ਜਾ ਟੁੱਟ ਕੇ, ਦੁਨੀਆ ਉਡੀਕ ਕਰਦੀ ਹੈ। ਰਾਇਲ ਸਪੋਰਟਸ ਕਲੱਬ ਵਾਲੇ ਮਾਣ ਕਰਦੇ। ਸ਼ੀਤਾ ਬਿਲਕੁਲ ਤਿਆਰ, ਆਕਾਸ਼ ਵੀ ਤਿਆਰ। ਆਹ ਲੱਗਿਆ ਬਲੇਰਾ ਵਾਲਾ, ਇਹ ਬੱਲੇ ਬੱਲੇ ਦੀ ਧੌਲ ਪ੍ਰਸਿੱਧ ਹੈ, ਇਹ ਵੱਡੇ ਵੱਡੇ ਠੱਲਦਾ, ਤੂਫਾਨ ਠੱਲਣ ਵਾਲੀ ਗੱਲ ਕਰਦਾ। ਪਰ
ਅਫਗਾਨੇ ਵਾਲੇ ਨੂੰ ਜੱਫਾ ਲਾਉਂਦਾ, 1000 ਦੇ ਦਿਆਂਗੇ, ਪਰ ਮੈਨੂੰ ਲੱਗਦਾ ਟੱਕਰ ਦਾ ਮੁੱਲ ਕੋਈ ਨਹੀਂ ਹੈ। ਉਹ ਟੱਕਰ ਦਾ ਮੁੱਲ ਕੋਈ ਸਿੱਧ ਦੇ ਨਾਲ।
ਦੀ ਕਲਾ ਦੇ ਲਈ, NRI ਵੀਰਾਂ ਦੀ ਚੜ੍ਹਦੀ ਕਲਾ ਦੇ ਲਈ, ਕਮੇਟੀ ਦੀ ਚੜ੍ਹਦੀ ਕਲਾ ਦੇ ਲਈ ਇੱਕ ਚੜ੍ਹਦੀ ਕਲਾ ਜੈਕਾਰਾ ਲਾਉਣੇ ਆ, ਬੋਲੇ ਸੋ ਨਿਹਾਲ। ਵਾਹਿਗੁਰੂ ਖਿਡਾਰੀਆਂ ਨੂੰ ਤੰਦਰੁਸਤੀ ਦੀ ਨਿਆਮਤ ਬਖਸ਼ਣ। ਔਰ ਜਿਨ੍ਹਾਂ ਨੇ ਸਹਿਯੋਗ ਦਿੱਤੇ ਹੈ ਸਾਡੇ NRI ਵੀਰਾਂ ਨੇ ਇਸ ਵੱਡੇ ਸ਼ੋਅ ਮੈਚ ਦੇ ਲਈ, ਉਹ ਕਿਰਪਾ ਕਰਕੇ ਗੁਰੂ ਘਰ ਦੀ ਬਖਸ਼ਿਸ਼ ਆਪਣਾ ਸਰੋਪਾ ਸਾਹਿਬ ਪ੍ਰਾਪਤ ਕਰਕੇ ਜਾਣ। ਨੰਬਰ ਜ਼ਰੂਰ ਦੱਸਿਓ। ਬੜਾ ਤਕੜਾ ਮੈਚ ਖੇਡਿਆ ਗਿਆ ਹੈ ਦੋਵਾਂ ਟੀਮਾਂ ਦੇ ਵਿਚਕਾਰ। ਜਿਹੜੀ ਟੀਮ ਹੈ ਬਾਬਾ ਦਇਆ ਸਿੰਘ ਜੀ ਖੇਡ ਕਬੱਡੀ ਵਿਰੋਧੀ ਸਾਈਡ ਟੀਮ ਸੀਗੀ, ਪੰਥ ਦੇ ਪਹਿਲੇ ਬਹਾਦਰ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਖੇਡ ਕਬੱਡੀ ਕਲੱਬ ਫਰੰਦੀਪੁਰ, ਫਰੰਦੀਪੁਰੀਏ ਗੋਪੀ ਦੀ ਟੀਮ, ਉਸ ਟੀਮ ਦੇ ਨੰਬਰ ਨੇ 43। ਤਾੜੀਆਂ ਮਾਰਦੇ ਹੋਏ ਜ਼ੋਰਦਾਰ। 41.5 ਤੇ 43 ਦੇ ਦਰਮਿਆਨ ਬੜਾ ਲਮੇਰਾ ਤੇ ਬੜਾ ਵੱਡਾ ਤੇ ਬੜਾ ਫਸਵਾਂ ਮੈਚ ਖੇਡਿਆ ਗਿਆ। ਬਹੁਤ ਬਹੁਤ ਸਤਿਕਾਰ ਕਰਦੇ ਹਾਂ ਦੋਵਾਂ ਟੀਮਾਂ ਦੇ ਖਿਡਾਰੀਆਂ ਦਾ, NRI ਭਰਾਵਾਂ ਦਾ, ਜਿਨ੍ਹਾਂ ਨੇ ਵੱਡੇ ਯੋਗਦਾਨ ਪਾਏ ਹੈ। ਆਏ ਸਾਲ ਪੰਥ ਦੇ ਸਮੂਹ ਸ਼ਹੀਦਾਂ ਦੀ ਯਾਦ ਦੇ ਸੰਬੰਧ ਦੇ ਵਿੱਚ ਵੱਡਾ ਮੇਲਾ ਕਰਵਾਉਂਦੇ ਆ ਪਿੰਡ ਦੇ ਨਾਲ ਮਿਲ ਕੇ। ਤੇ ਮੈਂ ਗੱਲ ਕੀਤੀ ਹੈ, ਪਿਛਲਾ ਪਿੰਡ ਜਿਹੜਾ ਇਸ ਤੋਂ ਅੱਗੇ ਲੰਘ ਕੇ ਪਿੰਡ ਹੈ ਬਾਬਾ ਮੇਘ ਸਿੰਘ ਜੀ ਦਾ, ਵੱਡਾ ਮੇਲਾ ਕਰਵਾਇਆ ਜਾਂਦਾ ਹੈ। ਸਾਰਾ ਪਿੰਡ, ਦੋ ਪਿੰਡ ਰਲ ਮਿਲ ਕੇ ਮੇਲਾ ਕਰਵਾਉਂਦੇ, ਕਾਲੀਆ ਤੇ ਸਕੱਤਰਾ। ਔਰ ਉਸ ਪਿੰਡ ਤੋਂ ਵੀ ਦਰਸ਼ਕ ਵੀਰ ਜਿਹੜੇ ਇਸ ਖੇਡ ਮੇਲੇ ਦਾ ਆਨੰਦ ਮਾਣਨ ਆਏ ਸਨ। ਲਾਈਵ ਪੰਜਾਬ।